ਲਓ ਜੀ, ਕਰੋ ਚੈੱਕ ਫੋਟੋ, ਦੇਖੋ ਜੀ। ਲਓ ਜੀ, ਅਸੀਂ ਲੱਗੇ ਜੀ ਹੁਣ ਲਾਉਣ ਫੋਟੋ ਤੇ ਆਜੋ ਤੁਹਾਨੂੰ ਦਿਖਾਉਂਦੇ ਆ, ਸਾਡਾ ਕਾਰੀਗਰ ਆ ਜੀ। ਗੁੱਡ ਮਾਰਨਿੰਗ ਗਾਇਜ਼, ਤੇ ਅੱਜ ਆਪਾਂ ਆਏ ਆ ਜੀ ਆਪਣੇ Tractor ਤੇ ਡੈਕ ਲਵਾਉਣ, ਤੇ ਆਪਾਂ ਲਵਾ ਰਹੇ ਆ ਜੀ ਪਾਇਨਰ ਦੀਆਂ ਦੋ ਬੇਸਾਂ ਬਾਰਾਂ ਇੰਚੀ ਤੇ ਪੰਜ ਸਪੀਕਰ ਨਾਲ। ਤੇ ਆਹ ਖੜਿਆ ਜੀ ਆਪਣਾ Tractor. ਆਪਾਂ ਲੱਗੇ ਹੋਏ ਆ ਜੀ ਹੁਣ ਐਂਗਲ ਬਣਵਾਉਣ। ਆਪਣੇ ਕੋਲ ਪੁਰਾਣੇ ਡੈਕ ਦੇ ਐਂਗਲ ਪਏ ਸੀ, ਉਹ ਇੰਨੇ ਹੈਵੀ ਨਹੀਂ ਸੀ ਹੈਗੇ, ਤਾਂ ਕਰਕੇ ਹੁਣ ਆਪਾਂ ਐਂਗਲ ਦੁਬਾਰਾ ਬਣਵਾ ਰਹੇ ਹਾਂ ਹੈਵੀ ਵਾਲੇ, ਕਿਉਂ ਇਹਦੇ 'ਚ ਵਜਨ ਜ਼ਿਆਦਾ। ਜਿਹੜਾ ਆਪਣੇ ਪਹਿਲਾਂ ਲੱਗਿਆ ਹੋਇਆ ਸੀ ਪੰਦਰਾਂ ਇੰਚੀ ਲੱਗਿਆ ਸੀ, ਉਹ ਇਕੱਲੇ ਸਪੀਕਰਾਂ ਵਾਲਾ ਸੀ ਵਿਦਆਊਟ ਵੂਫਰ, ਤੇ ਉਹ ਆਪਾਂ ਤਰਵਾਤਾ ਸੀ। ਤੇ ਹੁਣ ਮਿਸਤਰੀ ਲੱਗਿਆ ਹੋਇਆ ਐਂਗਲ ਬਣਵਾਉਣ, ਬਸ ਥੋੜ੍ਹੇ ਟਾਈਮ 'ਚ ਬਣ ਕੇ ਰੈਡੀ ਨੇ, ਤੇ ਬਾਅਦ 'ਚ ਪੇਂਟ ਪੂੰਟ ਕਰਾਂਗੇ ਐਂਗਲ ਨੂੰ, ਤੇ ਮੋਨੋ ਐਂਪ ਦੀ ਵੀ ਕਰਦੇ ਹਾਂ ਸੈਟਿੰਗ, ਆਪਾਂ ਦੇਖਦੇ ਹਾਂ ਕਿੱਥੇ ਲਾਉਣਾ। ਤੇ ਡੈਕ ਵੀ ਬਸ ਬਣ ਕੇ ਤਿਆਰ ਆ, ਇਸ ਤੋਂ ਬਾਅਦ ਡੈਕ ਤੇ ਆਪਾਂ ਲੈ ਕੇ ਚੱਲਾਂਗੇ, ਲਵਾ ਦੇਣੇ ਅੱਜ ਆਪਾਂ ਦੋ ਵੂਫਰ ਪਾਇਨਰ ਦੇ, ਪੰਜ ਸਪੀਕਰ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਹੁਣ ਆਪਣੇ ਮੋਡੀਫਿਕੇਸ਼ਨਾਂ ਦੇ ਵਲੋਗ ਨੇ ਸਾਰੇ। ਆਹ ਪਲੇਟ ਦਾ ਆਪਾਂ ਪਾਤਾ ਸੀ ਤੇ ਮਿਊਜ਼ਿਕ ਸਿਸਟਮ ਆਪਣਾ ਲੱਗ ਜਾਣਾ, ਡਾਊਨ ਸੀਲਿੰਗ ਦਾ ਰਹਿ ਜਾਣਾ, ਉਹ ਆਪਾਂ ਘਰੇ ਹੀ ਕਰਾਂਗੇ ਇਹਦੀ ਡਾਊਨ ਸੀਲਿੰਗ। ਤੇ ਇਹ ਸਾਰੀ ਮੋਡੀਫਿਕੇਸ਼ਨ ਹੋ ਰਹੀ ਆ ਜੀ ਆਪਣੀ ਸਭਾ ਕਰਕੇ। ਫਤਹਿਗੜ੍ਹ ਸਾਹਿਬ ਲੈ ਕੇ ਚੱਲਾਂਗੇ ਆਪਾਂ Tractor ਨੂੰ, ਤੇ ਮਿਸਤਰੀ ਲੱਗਿਆ ਹੋਇਆ। ਇਹ ਆਪਣੇ ਮੋਨੋ ਵਾਲਾ ਡੱਬਾ, ਇਹਦੇ ਵਿੱਚ ਡੈਕ ਫਿੱਟ ਹੋਊਗਾ ਆਪਣਾ। ਇਹ ਆਪਾਂ ਕਰਾ ਰਹੇ ਹਾਂ ਜੀ ਇੱਥੇ ਫਿੱਟ ਆਹ ਜਗ੍ਹਾ ਤੇ, ਕਿਉਂ ਉੱਪਰ ਆਪਾਂ ਤਾਂ ਨਹੀਂ ਕਰਾਇਆ, ਉੱਪਰ ਆਪਾਂ ਕਰਾਂਗੇ ਤੇ ਡਾਊਨ ਸੀਲਿੰਗ ਆ। ਡਾਊਨ ਸੀਲਿੰਗ ਮੈਂ ਘਰੇ ਹੀ ਕਰੂੰਗਾ ਖੁਦ। ਤੇ ਬਸ ਇਹ ਹੁਣ ਆਪਣਾ ਮਿਊਜ਼ਿਕ ਸਿਸਟਮ ਲੱਗ ਜੇ, ਇਸ ਤੋਂ ਬਾਅਦ ਫਿਰ ਆਪਾਂ ਡਾਊਨ ਸੀਲਿੰਗ ਇਹਦੀ ਘਰੇ ਸਟਾਰਟ ਕਰ ਦੇਣੀ ਆ। ਆਹ ਆਪਾਂ ਨੇ ਬਾਰ ਲਾਈਟ ਪਿੱਛੇ ਤੋਂ ਖੋਲ੍ਹ ਲਈ ਸੀ ਕਿ ਹੁਣ ਇਹ ਕਿਸੇ ਯੂਜ਼ 'ਚ ਨਹੀਂ ਹੈਗੀ, ਦੇਖਦੇ ਆ ਇਹਨੂੰ ਕਿੱਥੇ ਲਾਵਾਂਗੇ। ਲਓ ਜੀ, ਇਹਦੇ 'ਚ ਤਾਂ ਸੁਰਾਖ ਵੱਜ ਗਏ ਆ, ਹੁਣ ਨਟ ਦੇਖਦੇ ਆ, ਨਟ ਪਾ ਕੇ ਇਹਨੂੰ ਕਰਦੇ ਆ ਫਿੱਟ ਆਪਾਂ। ਲਓ ਜੀ, ਇਹ ਆਪਾਂ ਲੱਗੇ ਆ ਜੀ ਇੱਥੇ ਫਿੱਟ ਕਰਾਉਣਾ।
ਹਾਂ।
ਲਓ ਜੀ, ਡੈਕ ਆਪਣਾ ਤਿਆਰ ਆ ਹੁਣ, ਤੇ ਇੱਕ ਰਹਿ ਗਈ ਆਪਣੀ ਬਸ ਫੋਟੋ ਲਾਉਣ ਵਾਲੀ। ਆਹ ਦਿਖਾ ਦੇ ਬਾਈ ਜਾਲੀ, ਬਸ ਜਾਲੀ ਦੀ ਫਿਟਿੰਗ ਚੱਲਦੀ ਆ ਜੀ।
ਬਸ ਇਸ ਤੋਂ ਬਾਅਦ ਆਪਾਂ ਬਣਵਾਈ ਆ ਸਾਹਿਬਜ਼ਾਦੇ ਦੀ ਫੋਟੋ, ਕਿਉਂ ਆਪਾਂ ਜਾਣਾ ਸਭਾ ਤੇ, ਤਾਂ ਕਰਕੇ ਆਪਾਂ ਸਾਹਿਬਜ਼ਾਦਿਆਂ ਦੀ ਫੋਟੋ ਬਣਵਾਈ ਆ, ਉਹ ਆਪਾਂ ਇਹਦੇ ਵਿੱਚ ਲਾਵਾਂਗੇ ਹੁਣ ਇੱਥੇ। ਤੇ ਕੱਲ ਹੋ ਗਿਆ ਸੀ ਹਨੇਰਾ, ਕੱਲ ਬਲੌਗ ਬਣਿਆ ਨਹੀਂ, ਕੱਲ ਫਿਰ ਰਹਿ ਗਿਆ ਸੀ ਅੱਧ 'ਚ। ਇਹ ਬਲੌਗ ਤੁਹਾਨੂੰ ਦਿਖਾਵਾਂਗੇ ਅਸੀਂ ਪੂਰਾ ਬਣਾ ਕੇ। ਆ ਰਿਹਾ ਜੀ ਸਾਡਾ ਬੰਦਾ ਜਿਹਨੇ ਸਿਸਟਮ ਲਵਾਇਆ, ਇਹਦਾ ਐਡਰੈਸ ਤੁਹਾਨੂੰ ਦੇ ਦਾਂਗੇ, ਲਵਾਇਓ ਫਿਰ ਸਿਸਟਮ ਇੱਥੇ ਆ ਕੇ।
ਸਰ ਇੱਧਰ ਹੈਗਾ।
ਲਓ ਜੀ, ਜਾਲੀ ਲੱਗ ਗਈ ਆਪਣੀ, ਹੁਣ ਆਪਣੀ ਰਹਿ ਗਈ ਫੋਟੋ ਲੱਗਣ ਵਾਲੀ। ਮੈਂ ਤੁਹਾਨੂੰ ਫੋਟੋ ਦਿਖਾਉਣਾ। ਤੇ ਲੈ ਵੀ ਮੁੰਡਿਆ ਦਿਖਾ ਫੋਟੋ। ਆਹ ਕਢਾਈ ਹੈ ਜੀ ਆਪਾਂ ਫੋਟੋ ਚਾਰ ਸਾਹਿਬਜ਼ਾਦਿਆਂ ਦੀ। ਆ ਜਾਓ ਹੁਣ ਇਹਨਾਂ ਨੂੰ ਪੱਟਦੇ ਆ, ਲਿਆ ਕੇ ਕੱਟ ਦੇ ਨੂੰ। ਲਓ ਜੀ, ਦੇਖੋ ਜੀ ਫੋਟੋ, ਇਹ ਆਪਣੇ ਮਿਊਜ਼ਿਕ ਸਿਸਟਮ ਦੇ ਪਿੱਛੇ ਲੱਗਣੀ ਆ ਜੀ। ਤੇ ਆ ਜਾਓ ਤੁਹਾਨੂੰ ਲਾ ਕੇ ਦਿਖਾਉਂਦੇ ਆ ਇਹ ਕਿੱਦਾਂ ਦੀ ਲੱਗੂਗੀ। ਇਹ ਆਪਣੀ ਹੋ ਜਾਣੀ ਆ ਵੀਰੇ ਇੱਥੇ ਫਿੱਟ ਫੋਟੋ, ਤੇ ਇਹ ਕੁਛ ਏਦਾਂ ਦਾ ਲੱਗੂਗਾ। ਦੇਖੋ ਜੀ, ਏਦਾਂ ਕਰਕੇ ਐਵੇਂ ਆਪਾਂ ਇਹਨੂੰ ਹੁਣ ਫਿੱਟ ਕਰ ਦਾਂਗੇ ਇੱਥੇ, ਤੇ ਆਪਣੇ ਮਿਊਜ਼ਿਕ ਸਿਸਟਮ ਦੇ ਪਿੱਛੇ ਲੱਗ ਜੂਗੀ। ਆਪਣਾ ਸਾਰਾ ਭਰਾ ਦੱਸਿਓ ਜੀ ਕਿਵੇਂ ਲੱਗਦੀ ਆ ਫੋਟੋ ਇਹ ਆਪਣੇ ਚਾਰ ਸਾਹਿਬਜ਼ਾਦਿਆਂ ਦੀ। ਤੇ ਇਹ ਆਪਾਂ ਕੁਝ ਡਿਫਰੈਂਟ ਜਿਹਾ ਲੈ ਕੇ ਆਏ ਸੀ ਕੁਝ, ਤਾਂ ਆਪਾਂ ਨੇ ਸਭਾ ਤੇ ਜਾਣਾ ਹੁਣ ਫਤਹਿਗੜ੍ਹ ਸਾਹਿਬ, ਸੋ ਉਹਦੇ ਕਰਕੇ ਫਿਰ ਆਪਾਂ ਚਾਰ ਸਾਹਿਬਜ਼ਾਦਿਆਂ ਦੀ ਫੋਟੋ ਲਵਾ ਲਈ। ਕਰਦੇ ਬੰਦ ਹੋਏ। ਲਓ ਜੀ, ਕਰੋ ਚੈੱਕ ਫੋਟੋ, ਦੇਖੋ ਜੀ, ਦਿਖਾ ਵੀ ਮੁੰਡਿਆ ਫੋਟੋ। ਇਹ ਆਪਾਂ ਹੁਣ ਲਾ ਦੇਣਾ ਆਪਣੇ ਮਿਊਜ਼ਿਕ ਸਿਸਟਮ ਦੇ ਪਿੱਛੇ। ਦੇਖ ਕੇ ਦੱਸੋ ਸਾਰੇ ਕਿਵੇਂ ਲੱਗਦੀ ਹੈ ਜੀ। ਦੇਖੋ ਜੀ, ਚਲਾ ਆ ਜਾ, ਉਹ ਦਿਖਾਈਏ Tractor ਦਾ ਕਿੰਨਾ ਕੁ ਰਹਿ ਗਿਆ ਕੰਮ। ਆਹ Tractor ਦਾ ਵੀ ਆਪਣਾ ਬਸ ਕੰਪਲੀਟ ਹੋਣ ਵਾਲਾ ਜੀ। ਦੋ ਬੇਸਾਂ ਰਖਾਈਆਂ ਆਪਾਂ ਫਾਈਨਲ ਦੀਆਂ। ਆ ਜਾ ਦਿਖਾ ਦੇ। ਆਹ ਵੂਫਰ ਵਿਖਾਈ, ਉਹ ਪਿਆ ਉਹਦੇ ਤੇ।
ਆਹ ਵੂਫਰ ਹੈ ਜੀ।
ਬਣਾ ਦੇ ਵਲੌਗ ਤੇ ਵਨ ਐਕਸ ਹੀ ਬਣਾ ਲੈਣਾ। ਆ ਗਿਆ ਤੇ ਮੈਂ ਨਾ ਛੋਟਾ ਰਹਿ ਗਿਆ ਯਾਰ, ਹਨਾ? ਮੈਂ ਨਾ ਆ ਜਾਣੇ ਨੇ ਯਾਰ, ਕੱਸਿਆ ਹੋਇਆ
ਕੱਸਿਆਂ ਤੇ ਆ ਜਾਣਗੇ।
ਥੋੜਾ ਜਿਹਾ ਚੜਾ ਰਹੇਗਾ ਪਰ ਉੱਤੋਂ
ਇਸ ਤਿੰਨ ਦੀ ਪੇਜ ਲੱਗੇਗਾ ਇਹਨੂੰ।
ਗੱਲ ਆ, ਆਪਾਂ ਇਹਨੂੰ ਚੱਲਦੇ ਆ। ਲਓ ਜੀ,
ਚਲੋ ਚੈੱਕ ਨਹੀਂ ਕਰਕੇ
ਵੇਖਦੇ ਆ, ਨਾਲੇ ਲਾਈਟਾਂ ਜਗ ਗਈਆਂ, ਜਗ ਗਈਆਂ
ਲੱਗਦਾ ਹਨੇਰਾ ਹੁੰਦਾ ਫਿਰ। ਸਾਰੀਆਂ ਜਗ੍ਹਾ ਨੇ ਇੱਕ ਇੱਧਰ ਵੇਖ ਲਓ।
ਸਾਰ ਸਾਰੀਆਂ ਜਗ।
ਓਕੇ ਸਰ, ਪਿਕਸਲ ਪ੍ਰਿੰਟ ਕਰਨਾ ਜੀ ਬਹੁਤ ਵਧੀਆ। ਇਹ ਮਿੰਟ ਲਾਇਓ ਮਾੜਾ ਜਿਹਾ ਉਹਦੇ ਨਾਲ ਫਿਰ ਉੱਥੇ।
ਕਾਹਦੇ ਨਾਲ ਲਾਵਾਂ?
ਕਿਵੇਂ? ਨਹੀਂ ਨਹੀਂ,
ਮੈਂ ਹਾਂ,
ਬਸ ਆ ਸੈਂਟਰ ਹੀ ਹੈ ਇਹਦਾ। ਇਹਦੇ ਸੈਂਟਰ ਦੇ ਬਾਅਦ ਥੋੜਾ ਜਿਹਾ ਉਰਾਂ ਤੇ ਇੱਕ ਲਾਈਨ ਥੱਲੇ, ਇੱਕ ਉੱਤੇ ਬਸ।
ਇੱਕ ਸਿੱਧੀ ਲੱਗੇਗੀ, ਇੱਕ ਇੱਧਰ ਲੱਗੇਗੀ, ਇੱਕ ਪਰਾਂ ਲੱਗੇਗੀ।
ਕਿੰਨੀਆਂ ਲਾਈਏ?
ਇੱਕ ਤਾਂ ਐਂ ਲਾ ਦੇ, ਇੱਕ ਇੱਥੇ ਲਾ ਦੇ, ਇੱਕ ਇੱਥੇ ਲਾ ਦੇ।
ਇੱਕ ਲਾਈਟ ਨਾਲ ਨਹੀਂ ਸਰਨਾ, ਐਂ ਹੀ ਲੱਗਣਗੇ ਜੁਆਇੰਟ।
ਹੂੰ ਆਹੋ, ਇੱਕ ਲਾਈਨ ਇੱਕ ਲਾਈਨ ਐਂ ਲਾ ਦੇ, ਇੱਕ ਐਂ ਲਾ ਦੇ, ਇੱਕ ਐਂ ਲਾ ਦੇ।
ਹਾਂ, ਪੰਜ ਪੰਜ ਚਾਰ ਚਾਰ ਦੀ ਲਾਈਨ ਲਾ ਦਿੰਦੇ ਹਾਂ, ਪਲੱਸ ਜਿਹਾ ਬਣਾ ਦਿੰਦੇ ਹਾਂ।
ਹੂੰ ਇਹਨੂੰ ਰੱਖਦਾ ਇੱਥੇ।
ਭਾਰੀ ਆ, ਬਾਬਾ ਲਗਾ ਦੂੰਗਾ। ਤੇ ਆ ਵੀ ਕੈਮਰਾਮੈਨ ਆ। ਦੇਖੋ ਜੀ, ਇੱਥੇ ਲਾਵਾਂਗੇ ਆਪਾਂ ਲਾਈਟਾਂ ਤੇ ਫੋਟੋ 'ਚ ਜਗਿਆ ਕਰਨਗੀਆਂ। ਕਿੱਥੇ ਲਾ ਦੇਣੀ ਆ, ਕਿੱਥੇ ਲਾ ਦੇਣੀ ਆ, ਕਿੱਥੇ। ਤਿੰਨ ਲਾਈਨਾਂ ਲਾਵਾਂਗੇ ਆਪਾਂ ਲਾਈਟਾਂ ਦੀਆਂ ਬਣਾ ਕੇ।
ਚਾਰ ਚਾਰ ਦੀ ਬਹੁਤ ਹੈ।
ਬਹੁਤ
ਆਪਾਂ ਲਾਈਏ ਪੰਜ ਪੰਜ ਦੀ ਵਿਰਲੀ ਕਰਕੇ।
ਪੰਜ ਪੰਜ ਦੀ ਬਣਾ ਕੇ
ਮੈਂ ਤਾਂ ਦੋ ਹੀ ਲਾਈਨਾਂ ਵਾਧੂ ਨੇ, ਚਾਨਣ ਬਹੁਤ ਹੋ ਜਾਂਦਾ ਇਹਨਾਂ ਨੂੰ।
ਹੂੰ ਬਸ ਠੀਕ।
ਅੱਗੇ ਵੇਖ ਕੇ ਇੱਕ ਲਾਈਟ ਕਿੰਨਾ ਚਾਨਣ ਕਰੀ ਜਾਂਦੀ।
ਹੂੰ
ਤੇ ਨੌ ਸਾਈਡ ਤੇ ਆ, ਨੌ ਬਸ ਠੀਕ ਆ, ਨੌ ਇੰਚ ਨੂੰ ਥੋੜਾ ਪਰਲਾ ਕਰ ਥੋੜਾ ਜਿਹਾ ਤੇ ਇੱਥੇ ਕਰ ਇਕੱਠੀਆਂ ਕਰ ਲਓ, ਚਾਰ ਲਾ ਦਾਂਗੇ ਥੋੜੇ ਘੱਟ ਹੋ ਜਾਂਦਾ। ਤੇ ਚਾਰ ਚਾਰ ਗਲਾਈ ਲੈ ਜਾਣਾ ਥੱਲੋਂ ਦੋ ਇੰਚ ਤਾਂ ਤਿੰਨ ਬਣਾ ਲਓ।
ਹੂੰ ਉਧਰੋਂ ਬਣਾ Tractor ਚੱਲ। ਲਓ ਜੀ, ਲਾਈਟਾਂ ਲੱਗ ਚੱਲੀਆਂ, ਉਸ ਤੋਂ ਬਾਅਦ ਫੋਟੋ ਲਾਉਂਦੇ ਆ। ਸਾਬਣ ਨਾਲ ਪੇਚ ਥੋੜਾ ਸੌਖਾ ਲੰਘ ਜਾਂਦਾ ਨਾ।
ਬਰੋਬਰ ਏ।
ਕਰੋ ਜੀ ਚੈੱਕ, ਦੇਖੋ ਬੈਕ ਤੋਂ ਲੁੱਕ
ਇੱਕੋ ਜਿਹੀ ਨੇ ਦੋਵਾਂ ਸਾਈਡਾਂ ਤੋਂ।
ਜਗਾ ਕੇ ਵੀ ਦਿਖਾਵਾਂਗੇ ਤੁਹਾਨੂੰ ਫਿਰ ਇਹ।
ਮਾੜੀ ਜਿਹੀ ਟੱਕਰ ਲੱਗ।
ਲਓ ਜੀ, ਕਰੋ ਚੈੱਕ, ਘੈਂਟ ਲੱਗਦੀ ਆ ਜੀ ਲੁੱਕ ਪੂਰੀ।
ਹਾਲੇ ਇੱਕ ਫੇਸ ਲਾਈ ਹੈ, ਹੁਣ ਸੈਟਿੰਗ ਕਰਾਂਗੇ ਇਹਦੀ ਹੌਲੀ ਹੌਲੀ।
ਘਰ ਵੀ ਤੂੰ ਫੋਰਮੈਨ ਨਹੀਂ ਹੋਣਾ।
ਬਹਾਨਾ ਕੱਢ ਕੇ ਆਇਆ।